ਮਨਜ਼ਿਲ ਕੋਈ ਹੈ ਟਿਕਾਣਾ ਇੱਕੋ ਹੈ ਸੜੇ ਹਿੰਦੂ ਵੀਰ ਜਾਂਦੇ ਨੇ ਮੰਦਰਾਂ ਵਿੱਚ ਦਰਸ਼ਨ ਕਰਨ ਲਈ ਕਿਸੇ ਦੇਵਤੇ ਅਵਤਾਰ ਦੀ ਮੂਰਤੀ ਦੇ ਸਾਰੀ ਸਾਧਨਾ ਅੱਖਾਂ ਤੇ ਖੜੀਏ ਵੇਖਣ ਤੇ ਖੜੀਏ ਦਰਸ਼ਨ ਤੇ ਖੜੀਏ ਦਰਸ਼ਨ ਕਰਨੇ ਨੇ ਵੇਖਣਾ ਹੈ ਅੱਖਾਂ ਦੇ ਸਾਹਮਣੇ ਜੋ ਕੁਝ ਹੋਏਗਾ ਅੱਖਾਂ ਵੇਖ ਲੈਣਗੀਆਂ ਸਾਰੀ ਸਾਧਨਾ ਦਰਸ਼ਨਾ ਤੇ ਖੜੀਏ ਅੱਜ ਇੱਕ ਮੰਦਰ ਦੀ ਕੋਠੜੀ ਦੇ ਵਿੱਚ ਭਗਵਾਨ ਨੂੰ ਵੇਖੀਏ ਫਿਰ ਬਾਹਰ ਵੇਖੀਏ ਫਿਰ ਸਾਰਾ ਸੰਸਾਰ ਭਗਵਾਨ ਦਾ ਰੂਪ ਦਿਖਾਈ ਦੇਵੇ ਸਾਧਨਾ ਵੇਖਣਾ ਦਰਸ਼ਨ ਕਰਨੇ ਨੇ ਸਾਡੇ ਮੁਸਲਮਾਨ ਭਿਰਾ ਜਾਂਦੇ ਨੇ ਮਸਜਿਦ ਦੇ ਵਿੱਚ ਪੜਨ ਲਈ ਨਮਾਜ਼ ਸਾਰੀ ਸਾਧਨਾ ਪੜਨ ਤੇ ਖੜੀਏ ਕੁਰਾਨ ਦੀ ਤਲਾਵਤ ਕਰਨੀ ਨਮਾਜ਼ ਪੜ੍ਹਨੀ ਪੜਨ ਤੇ ਖੜੀਏ ਵੇਖਣ ਨਾਲੋਂ ਥੋੜਾ ਜਿਹਾ ਪੜਨਾ ਇਹਦੇ ਵਾਸਤੇ ਇਕਾਗਰਤਾ ਚਾਹੀਦੀ ਹੈ ਥੋੜੀ ਜਿਹੀ ਸਿੱਖ ਜਾਂਦੇ ਨੇ ਗੁਰਦੁਆਰੇ ਸੁਣਨ ਲਈ ਗੁਰੂ ਦਾ ਸ਼ਬਦ ਸਾਰੀ ਸਾਧਨਾ ਕੰਨਾਂ ਤੇ ਖੜੀਏ ਸੁਣਨ ਤੇ ਖੜੀਏ ਵੇਖਣ ਨਾਲੋਂ ਪੜ੍ਹਨਾ ਔਖ ਹੈ ਔਰ ਪੜ੍ਹਨ ਨਾਲੋਂ ਸੁਣਨਾ ਔਖ ਹੈ ਕਠਿਨ ਹੈ ਇਸ ਚੱਕਰ ਚ ਨਾ ਪੈਣਾ ਕਿ ਅਸੀਂ ਇਤਨੇ ਸਾਰੇ ਬੈਠੇ ਆ ਸਾਰੇ ਸੁਣ ਰਹੇ ਆ ਕੋਈ ਨਹੀਂ ਦੋ ਚਾਰਾਂ ਤੋਂ ਜ਼ਿਆਦਾ ਕੋਈ ਨਹੀਂ ਸੁਣ ਰਿਹਾ ਸਭ ਆਪਣੇ ਵਿਚਾਰਾਂ ਨੂੰ ਸੁਣ ਰਹੇ ਨੇ ਸਭ ਆਪਣੀ ਸੋਚਣੀ ਨੂੰ ਸੁਣ ਰਹੇ ਨੇ सब अपनी यादा च महो अंदर जो फुरने चल रहे सब उन्होंने अगर कोई सुने तो सानद ही दुख नाश हो जाए सुनद ही पाप नाश हो जाए सुनद ही गुरु का शब्द अंदर प्रवेश करेगा सुनद ही गुरु की विचार अंदर प्रवेश करेगी अंदरों हंकार निकलेगा अंदरों दुख निकलण गए अंदरों संताप निकलण सुनना ही तो औखा है ਔਰ ਸੁਣ ਉਹ ਹੀ ਸਕੇਗਾ ਜਿਸ ਦਾ ਪੂਰਾ ਧਿਆਨ ਇਕਾਗਰ ਹੋਵੇ ਇਧਰ ਭਟਕਦਾ ਪਿਆ ਇਧਰ ਭਟਕਦਾ ਪਿਆ ਉਧਰ ਵੇਖ ਰਿਹਾ ਉਧਰ ਵੇਖ ਰਿਹਾ ਇਥੋਂ ਸਪਸ਼ਟ ਹੈ ਕਿਦਾ ਧਿਆਨ ਵੀ ਭਟਕ ਰਿਹਾ ਹੈ ਇਹਨੇ ਕੀ ਸੁਣਨਾ ਸੁਣਨ ਲਈ ਧਿਆਨ ਦੀ ਪੂਰੀ ਇਕਾਗਰਤਾ ਚਾਹੀਦੀ ਹੈ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਆਉਂਦਾ ਹੈ ਦੂਸਰਾ ਸੁਣ ਰਿਹਾ ਆਉਂਦਾ ਤੇ ਸੁਣਨ ਵਾਲਾ ਅਚਨ ਚੇਤ ਕਹਿ ਦੇਂਦਾ ਮਿੱਤਰ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਤੂੰ ਕਿਉਂ ਨਹੀਂ ਸੁਣੀ ਜਦ ਬੋਲਣ ਵਾਲਾ ਇਤਨੀ ਉੱਚੀ ਉੱਚੀ ਬੋਲ ਰਿਹਾ ਹੈ ਤੋ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਬਿਨਾਂ ਧਿਆਨ ਦੀ ਇਕਾਗਰਤਾ ਤੋਂ ਸੁਣਨਾ ਕਠਨ ਹੈ। ਔਰ ਬਿਨਾਂ ਸੁਣਿਆ ਗੁਰੂ ਦੇ ਸ਼ਬਦ ਦਾ ਅੰਦਰ ਪ੍ਰਵੇਸ਼ ਹੋਣਾ ਕਠਨ ਹੈ। ਔਰ ਸ਼ਬਦ ਦੇ ਅੰਦਰ ਦੇ ਪ੍ਰਵੇਸ਼ ਹੋਏ ਬਿਨਾ ਦੁੱਖਾਂ ਦਾ ਬਾਹਰ ਨਿਕਲਣਾ ਵੀ ਕਠਨ ਹੈ। ਦੁੱਖ ਤਾਂ ਹੀ ਬਾਹਰ ਨਿਕਲਣਗੇ, ਸੰਤਾਪ ਬਾਹਰ ਤਾਂ ਹੀ ਨਿਕਲਣਗੇ। ਜੇ ਸ਼ਬਦ ਅੰਦਰ ਪ੍ਰਵੇਸ਼ ਕਰੇਗਾ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣ ਕੇ ਹੀ ਮਨੁੱਖ ਸਿੱਧ ਬਣ ਜਾਂਦਾ ਪੀਰ ਬਣ ਜਾਂਦਾ ਨਾਥ ਬਣ ਜਾਂਦਾ ਗੈਨੀ ਬਣ ਜਾਂਦਾ ਦਾਨੀ ਬਣ ਜਾਂਦਾ ਇਤਨਾ ਪਾਵਨ ਹੋ ਜਾਂਦਾ ਕਿ 68 ਤੀਰਤ ਵੀ ਉਸ ਤੋਂ ਸਦਕੇ ਕੀਤੇ ਜਾ ਸਕਦੇ ਨੇ ਸੁਣੀਏ 68 ਕਾ ਇਸ਼ਨਾਨ ਇਤਨਾ ਪਾਵਨ ਹੋ ਜਾਂਦਾ ਉਹ ਤੇ ਇਤਨਾ ਪਵਿੱਤਰ ਹੋ ਜਾਂਦਾ ਜੇ ਕਿਦਰ ਸੁਣੇ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਪ੍ਰਵੇਸ਼ ਕਰਦੀ ਹੈ ਉਪਚ ਕੇ ਮਿੰਜ ਬਣਦੀਏ ਹੋਂ ਬਣਦੀਏ ਮਾਸ ਬਣਦੀਏ ਸਰੀਰ ਦੀ ਸ਼ਕਤੀ ਬਣਦੀਏ ਤਵਨਾਈ ਬਣਦੀਏ ਇੰਦਰੀਆਂ ਦਾ ਬਲ ਬਣਦੀਏ ਗੁਰੂ ਦਾ ਸ਼ਬਦ ਕੰਨਾਂ ਦੇ ਰਾਹੀ ਅੰਦਰ ਪ੍ਰਵੇਸ਼ ਕਰਦਾ ਹੈ ਇਹੀ ਸਮਾਦੀ ਬਣਦਾ ਹੈ ਇਹੀ ਆਨੰਦ ਬਣਦਾ ਹੈ ਇਹੀ ਦੇਹਵੀ ਗੁਣ ਬਣਦਾ ਹੈ ਇਹੀ ਪਰਮ ਸ਼ਕਤੀ ਬਣਦਾ ਹੈ ਇਹੀ ਰੋਹਾਨੀ ਤਾਕਤ ਬਣਦਾ ਹੈ ਪਰ ਸ਼ਬਦ ਤੇ ਕੰਨਾਂ ਦੇ ਰਾਹੀ ਅੰਦਰ ਪ੍ਰਵੇਸ਼ ਕਰੇਗਾ ਔਰ ਉਦੋਂ ਪ੍ਰਵੇਸ਼ ਕਰੇਗਾ ਜਦ ਕੋਈ ਸੁਣੇਗਾ ਔਰ ਸੁਣੇਗਾ ਉਹੀ ਜਿਸ ਦਾ ਧਿਆਨ ਪੂਰਾ ਇਕਾਗਰ ਨਹੀਂ ਤੇ ਕੌਣ ਸੁਣਦਾ ਹੈ ਸ਼ੌਕੀਆ ਲੋਕੀ ਆਪਣੇ ਘਰ ਦੇ ਵਿੱਚ ਵੀ ਅਖੰਡ ਪਾਠ ਰਖਾ ਲੈਂਦੇ ਨੇ ਪਰ ਜਿਸ ਕਮਰੇ ਦੇ ਵਿੱਚ ਰਖਾਉਂਦੇ ਨੇ ਉੱਥੇ ਵੜਨਾ ਹੀ ਭੁੱਲ ਜਾਂਦੇ ਨੇ ਕਿਦੇ ਸੁਣਨਾ ਨਾ ਪੈ ਜਾਏ ਕੌਣ ਸੁਣਦਾ ਹੈ ਗਠਨ ਮਨੁੱਖ ਪੁੱਤਰ ਨੂੰ ਸੁਣ ਸਕਦਾ ਹੈ ਮਿੱਤਰ ਨੂੰ ਸੁਣ ਸਕਦਾ ਹੈ ਪਤਨੀ ਨੂੰ ਸੁਣ ਸਕਦਾ ਹੈ ਪਤੀ ਨੂੰ ਸੁਣ ਸਕਦਾ ਹੈ ਗੁਰੂ ਨੂੰ ਸੁਣਨਾ ਔਖ ਹੈ ਘਟਨਾ ਹੈ ਕਾਰਨ ਗੁਰੂ ਦੀ ਗੱਲ ਗੁਰੂ ਦੇ ਵਿਚਾਰ ਸਾਡੇ ਵਿਚਾਰਾਂ ਨਾਲ ਤਾਲ ਮਿਲ ਨਹੀਂ ਖਾਂਦੀ ਸਾਡੇ ਵਿਚਾਰਾਂ 'ਚ ਕਾਮ ਗੁਰੂ ਦੇ ਵਿਚਾਰਾਂ 'ਚ ਰਾਮ ਸਾਡੇ ਵਿਚਾਰਾਂ 'ਚ ਕਰੋਧ ਗੁਰੂ ਦੇ ਵਿਚਾਰਾਂ 'ਚ ਦਇਆ ਸਾਡੇ ਵਿਚਾਰਾਂ 'ਚ ਹੰਕਾਰ ਗੁਰੂ ਦੇ ਵਿਚਾਰਾਂ 'ਚ ਨਿਰੰਕਾਰ ਨਿਰਮਾਨਤਾ ਵਿਨੇਮਰਤਾ ਤਾਲਮੇਲ ਨਹੀਂ ਬੈਠਦਾ ਵਾਜੇ ਦੀ ਸੁਰ ਇੱਕ ਪਾਸੇ ਜਾਏ ਤਬਲੇ ਦੀ ਸੁਰ ਇੱਕ ਪਾਸੇ ਜਾਏ ਕਹਿੰਦੇ ਨੇ ਤਾਲ ਮੇਲ ਨਹੀਂ ਬੈਠਿਆ ਤਾਲ ਮੇਲ ਨਹੀਂ ਬੈਠਿਆ ਤਾਲ ਤਬਲਾ ਸੁਰ ਤਾਲ ਦੋਹਾਂ ਦਾ ਮੇਲ ਤੇ ਬੈਠਣਾ ਚਾਹੀਦਾ ਹੈ ਸੁਰ ਕਿਸੇ ਪਾਸੇ ਜਾ ਰਹੀ ਹੈ ਤਾਲ ਕਿਸੇ ਪਾਸੇ ਜਾ ਰਿਹਾ ਹੈ ਗੁਰੂ ਦੇ ਵਿਚਾਰ ਕੁਛ ਹੋਰ ਸਾਡੇ ਵਿਚਾਰ ਕੁਛ ਹੋਰ ਤਾਲ ਮੇਲ ਨਹੀਂ ਬੈਠਦੇ ਔਰ ਕਹਿੰਨੇ ਜਿੱਥੇ ਤਾਲ ਮੇਲ ਬੈਠ ਜਾਏ ਰਸ ਬਣਦਾ ਵੀ ਉੱਥੇ ਹੀ ਹੈ ਵਰਨਾ ਰਸ ਨਹੀਂ ਬਣਦਾ ਔਰ ਕਿਸੇ ਦਿਨ ਕੀਰਤਨ ਸੁਣਦਿਆਂ ਕਿਸੇ ਨੂੰ ਰਸ ਆ ਗਿਆ ਤਲ ਮਿਲ ਬੈਠ ਗਿਆ ਅਵਲ ਤੇ ਮੈਂ ਦੇਖਿਆ ਹੈ ਕੀਰਤਨ ਦਾ ਰਸ ਤੇ ਕਿਸੇ ਨੂੰ ਵਿਰਲੇ ਨੂੰ ਆਉਂਦਾ ਹੈ ਲੋਕ ਸੁਰਾਂ ਦੇ ਵਿੱਚ ਆਵਾਜ਼ਾਂ ਦੇ ਵਿੱਚ ਅਗਲੇ ਦੇ ਰੰਗ ਰੂਪੇ ਚ ਜਾਂ ਵਿਅਰਥ ਦੀਆਂ ਸਾਖੀਆਂ ਚ ਫਸ ਕੇ ਰਹਿ ਜਾਂਦੇ ਨੇ ਜਿਨ੍ਹਾਂ ਦਾ ਇਤਿਹਾਸ ਨਾਲ ਵੀ ਕੋਈ ਮਤਲਬ ਨਹੀਂ ਸਚਾਈ ਨਾਲ ਵੀ ਕੋਈ ਮਤਲਬ ਨਹੀਂ ਮੈਂ ਤੇ ਇੱਥੇ ਤੱਕ ਦੇਖਿਆ ਇਤਨੀ ਨੀਵੀਂ ਲੋਕਾਂ ਦੀ ਸਰੋਤ ਕਿ ਕਿਸ ਤਰ੍ਹਾਂ ਗੁਰੂ ਨੂੰ ਸੁਣਨਗੇ ਇਹ ਕਿਸ ਤਰ੍ਹਾਂ ਗੁਰਬਾਣੀ ਨ ਸੁਣਨਗੇ ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਇ ਸੱਚ ਦੀ ਵਿਚਾਰ ਫੋਕੀਆਂ ਸਾਖੀਆਂ ਨਹੀਂ ਔਰ ਜਿਹੜੀ ਸਾਖੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਧਾਰਾ ਤੇ ਪੂਰੀ ਨਹੀਂ ਉਤਰਦੀ ਉਸ ਦੀ ਸਚਾਈ ਹੈ ਕਿੱਥੇ ਹਕੀਕਤ ਹੈ ਕਿੱਥੇ ਖੈਰ ਮੁਖਤਸਰ ਜੋ ਮੈਂ ਅਰਜ਼ ਕਰਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿਚਾਰਾਂ ਦੇ ਚ ਨਿਰੰਕਾਰ ਹੈ ਦੇਵੀ ਗੁਣ ਨੇ ਈਸ਼ਵਰੀ ਗੁਣ ਨੇ ਇਹ ਸੁਣ ਕੇ ਹੀ ਅੰਦਰ ਪ੍ਰਵੇਸ਼ ਕਰਦੇ ਨੇ शब्दन्द्र प्रवेश करेगा समाधि बनेगा दैवी गुण बनेगा और समझ आ जाएगी उस परिपूर्ण परमात्मा दी अकाल पुरुष दी किस अकाल पुरुष दी ही? जिदे बारे धन गुरु गोविंद सिंह जी महाराज कहंदे ने अनेक हैं फिर एक हैं जो एक होंदा होया अनेक है ते अनेक होंदा होया एक है इति पहेली हो गई ओ अनेक भी है ओ एक भी है ओ एक भी है ओ अनेक भी है हां ਉਹ ਆਕਾਰ ਰਹਤ ਹੈ ਉਹ ਆਕਾਰ ਵਾਲਾ ਵੀ ਹੈ ਉਹ ਸਰਗੁਣ ਹੈ ਉਹ ਨਿਰਗੁਣ ਹੈ ਨਿਰਗੁਣ ਆਪ ਸਰਗੁਣ ਵੀ ਉਹ ਹੀ ਕਲਾਧਾਰ ਜਿਨ ਸਗਲੀ ਮੋਹੀ ਉਹ ਨਿਰਗੁਣ ਰੂਪ ਦੇ ਚ ਇੱਕ ਹੈ ਉਹ ਸਰਗੁਣ ਰੂਪ ਦੇ ਚ ਅਨੇਕ ਹੈ ਉਹ ਇੱਕ ਤੋਂ ਅਨੇਕ ਹੈ ਔਰ ਅਨੇਕ ਤੋਂ ਇੱਕ ਹੈ ਕਦੀ ਜਗਤ ਦੇ ਚ ਬਗੌਰ ਮੁਤਾਲਾ ਕਰਕੇ ਦੇਖਣਾ ਸਭ ਕੁਝ ਅਨੇਕ ਹੈ ਇੱਕ ਕੁਛ ਵੀ ਨਹੀਂ ਹੈ ਮਨੁੱਖ ਅਗਰ ਬਾਹਰੋਂ ਕੁਝ ਇਕਤਾ ਲੈਣਾ ਚਾਹੇ ਤੇ ਹੋ ਨਹੀਂ ਸਕਦੀ ਆਪ ਇਤਨੇ ਸਾਰੇ ਬੈਠੇ ਹੋ ਸਭ ਵਖ ਵਖ ਹੋ ਮੇਰੇ ਕਰਤੇ ਇੱਕ ਖੇਲ ਰਚਾਇਆ ਕੋਈ ਨਾ ਕਿਸ ਹੀ ਜਿਹਾ ਉਪਾਇਆ ਇੱਕ ਜੈਸਾ ਦੂਸਰਾ ਨਹੀਂ ਹੈ ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ ਨਵਾਂ ਰੂਪ ਲੈ ਕੇ ਆਉਂਦੇ ਨਵੀਂ ਆਵਾਜ਼ ਨਵੀਂ ਚਾਲ ਔਰ ਗਜ਼ਬ ਦੀ ਗੱਲ ਨਵੀਂ ਹੀ ਉਂਗਲੀਆਂ ਦੀ ਛਾਪ ਆਪ ਇਤਨੇ ਸਾਰੇ ਬੈਠੇ ਹਰ ਇੱਕ ਦੇ ਫਿੰਗਰਪ੍ਰਿੰਟ ਅਲੱਗ-ਅਲੱਗ ਨੇ ਹਰ ਇੱਕ ਦੇ ਅੰਗੂਠੇ ਦੀ ਛਾਪ ਅਲੱਗ-ਅਲੱਗ ਹੈ ਇੱਕ ਦਾ ਅੰਗੂਠਾ ਦੂਜੇ ਨਾਲ ਮਿਲ ਨਹੀਂ ਖਾਂਦਾ ਇਸ ਵਕਤ ਜ਼ਮੀਨ ਦੇ ਉੱਤੇ ਕੋਈ 5 ਅਰਬ ਦੇ ਕਰੀਬ ਮਨੁੱਖ ਨੇ ਇਸ ਦਾ ਮਤਲਬ ਹੈ 5000 ਅਰਬ ਅੰਗੂਠੇ ਅਲੱਗ-ਅਲੱਗ ਨੇ ਔਰ ਜਿੰਨੇ ਮਨੁੱਖ ਹੋ ਗੁਜ਼ਰੇ ਨੇ ਸਭ ਦੇ ਅਲੱਗ-ਅਲੱਗ ਜਿੰਨੇ ਨਵੇਂ ਆ ਰਹੇ ਨੇ ਸਭ ਦੇ ਅਲੱਗ-ਅਲੱਗ आवाज अलग चाल ढाल अगर रंग रूप अलग एक जैसा दूसरा नहीं है मनुख की गल छो एक पहाड़ जैसा दूसरा पहाड़ नहीं है एक नदी जैसी दूसरी नदी नहीं है एक दरखत जैसा दूसरा दरख्त नहीं है दरख्त की गल छो एक पत्ते जैसा दूसरा पत्ता नहीं है एक फुल जैसा दूसरा फुल नहीं है एक दरखत नजार फल लगे ने दस हजार फल लगे ने एक फल जैसा दूसरा फल नहीं है ਇਸ ਚੱਕਰਚਨਾ ਪਹਿਣਾ ਕਿ 1000 ਅੰਬ ਇੱਕ ਦਰਖਤ ਨੂੰ ਲੱਗੇ ਨੇ ਸਾਰੇ ਇੱਕੋ ਦਰਖਤ ਦੇ ਫਲ ਨੇ ਤੇ ਇੱਕ ਜੈਸੇ ਨੇ ਕਿਤੇ ਹੀ ਨਹੀਂ ਰੰਗ ਦੇ ਚ ਰੂਪ ਦੇ ਚ ਆਕਾਰ ਦੇ ਚ ਵਜ਼ਨ ਦੇ ਚ ਸਵਾਦ ਦੇ ਚ ਲਾਜ਼ਮੀ ਫਰਕ ਹੋਏਗਾ ਇਹ ਗੱਲ ਵੱਖਰੀ ਹੈ ਕਿ ਉਹ ਫਰਕ ਸਾਡੀ ਪਕੜ ਦੇ ਚ ਆਵੇ ਭਾਵੇਂ ਨਾ ਆਵੇ ਉਹ ਫਰਕ ਸਾਡੇ ਤੋਲ ਦੇ ਚ ਆਵੇ ਭਾਵੇਂ ਨਾ ਆਵੇ ਪਰ ਫਰਕ ਹੈ ਇੱਕ ਜੈਸਾ ਦੂਸਰਾ ਪ੍ਰਮਾਤਮਾ ਬਣਾਉਂਦਾ ਹੀ ਨਹੀਂ ਪੁਨਰੁਕਤ ਨਹੀਂ ਕਰਦਾ ਔਰ ਰਿਪੀਟ ਨਹੀਂ ਕਰਦਾ ਕੈਨਨ ਨੇ ਪਰਮਾਤਮਾ ਦੇ ਚ ਰਿਪੀਟੇਸ਼ਨ ਨਹੀਂ ਹੈ ਉਹ ਕੁਝ ਵੀ ਰਿਪੀਟ ਨਹੀਂ ਕਰਦਾ ਔਰ ਜਿਸ ਦਿਨ ਇੱਕ ਜੈਸਾ ਉਹ ਦੂਸਰਾ ਬਣਾਉਣ ਲੱਗ ਪਿਆ ਤੋ ਸਮਝ ਲੈਣਾ ਰੱਬ ਵੀ ਮੁੱਕ ਗਿਆ ਖਤਮ ਹੋ ਗਿਆ ਐਸਾ ਨਹੀਂ ਹੋਵੇਗਾ ਇੱਕ ਸੂਰਜ ਜੈਸਾ ਦੂਸਰਾ ਸੂਰਜ ਨਹੀਂ ਹੈ ਇੱਕ ਚੰ드ਰਮਾ ਜੈਸਾ ਦੂਸਰਾ ਚੰ드ਰਮਾ ਨਹੀਂ ਹੈ ਔਰ ਇੱਕ ਸੂਰਜ ਨਹੀਂ ਹੈ ਹਨ ਗੁਰੂ ਅਰਜਨ ਦੇਵ ਜੀ ਮਹਾਰਾਜੀ ਕਹਿੰਦੇ ਨੇ ਕਈ ਕੋਟ ਸਸੀਰ ਸੂਰ ਨਿਖਤਰ ਕਈ ਕਰੋਣਾ ਸੂਰਜ ਨੇ ਕਈ ਕ੍ਰੋਣਾਚੰਦਰਮਾ ਨੇ ਕੋਈ ਇੱਕ ਹੈ। ਔਰ ਅੱਜ ਵਿਗਿਆਨ ਨੇ ਇਸ ਦੀ ਤਸਦੀਕ ਕਰ ਦਿੱਤੀ ਹੈ। ਕਿ ਗਾਲਬਨ 50 ਅਰਬ ਸੂਰਜ ਸਾਡੀ ਪਕੜ ਦੇ ਸਾਡੀ ਸਮਝ ਦੇ ਚ ਆ ਗਏ ਨੇ ਇਤਨੇ ਇਸ ਤੋਂ ਅਗਾਂ ਵੀ ਪਸਾਰਾ ਹੋ ਸਕਦਾ ਹੈ। ਜਿਸ ਤਰ੍ਹਾਂ ਸਾਡੀ ਉਮਰ ਹੈ ਸੂਰਜਾਂ ਦੀ ਵੀ ਉਮਰ ਹੈ। ਕੁਝ ਸੂਰਜ ਬਚਪਨ ਦੇ ਦੌਰ ਦੇ ਚ ਨੇ। ਕੁਝ ਜਵਾਨ ਹੋ ਚੁਕੇ ਨੇ। ਕੁਝ ਬੁੱਢੇ ਨੇ। ਕੁਝ ਖਤਮ ਹੋਣ ਵਾਲੇ ਨੇ। ਮਿਟਣ ਵਾਲੇ ਨੇ। ਧੰਨ ਗੁਰਵਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਘਟੰਤ ਦੀਪੰ ਘਟੰਤਰੂਪੰ ਘਟੰਤ ਰਵਸਸ ਨਿਖਤਰ ਗਗਨੰ ਸੂਰਜ ਘਟ ਰਿਹਾ ਹੈ ਇੱਕ ਦਿਨ ਮਿਟ ਜਾਏਗਾ, ਚੰ드ਰਮਾ ਘਟ ਰਿਹਾ ਹੈ ਇੱਕ ਦਿਨ ਮਿਟ ਜਾਏਗਾ, ਧਰਤੀ ਘਟ ਰਹੀ ਹੈ ਇੱਕ ਦਿਨ ਮਿਟ ਜਾਏਗੀ। ਮਨੁੱਖ ਘਟ ਰਿਹਾ ਹੈ ਇੱਕ ਦਿਨ ਮਿਟ ਜਾਏਗਾ, ਸਭ ਕੁਝ ਵੱਧਦਾ ਹੈ, ਘਟਦਾ ਹੈ ਤੇ ਮਿਟਦਾ ਹੈ। ਇਹ ਤਿੰਨੇ ਨਿਯਮ ਹਰ ਇੱਕ ਤੇ ਲਾਗੂ ਨੇ। ਸੂਰਜ, ਚੰ, ਤਾਰਿਆਂ ਤੇ ਵੀ ਲਾਗੂ ਨੇ। ਔਰ ਵਿਗਿਆਨ ਐਸਾ ਕਹਿ ਰਿਹਾ ਹੈ ਕਿ ਇੱਕ ਸੂਰਜ ਇਹ ਸੂਰਜ ਜਿਸ ਦੇ ਥੱਲੇ ਅਸੀਂ ਜੀ ਰਹੇ ਹਾਂ ਇਹ ਆਪਣੀ ਜਵਾਨੀ ਹੰਡਾ ਚੁੱਕਿਆ ਬੁੱਢਾ ਹੋ ਗਿਆ ਹੈ 40 ਲੱਖ ਟਨ ਵਜ਼ਨ ਇੱਕ ਸੈਕਿੰਡ ਦੇ ਵਿੱਚ ਇਸ ਦਾ ਘਟ ਰਿਹਾ ਹੈ ਗਟੰਤ ਦੀ ਪੰ ਗਟੰਤਰੂਪੰ ਗਟੰਤਰਵ ਸਸ ਨਿਖਤਰ ਗਗਨੰ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਘਟ ਰਿਹਾ ਹੈ ਇੱਕ ਦਿਨ ਮਿਟ ਜਾਏਗਾ ਇਸ ਦੇ ਮਿਟਣ ਨੂੰ ਹੀ ਮਹਾ ਪਰਲੇ ਕਹਿੰਦੇ ਨੇ ਇੱਕ ਬ੍ਰਹਮਣ ਦੀ ਪਰਲੇ ਇੱਕ ਬ੍ਰਹਮਣ ਦਾ ਖਾਤਮਾ ਬੁੱਢੇ ਸੂਰਜ ਦੇ ਥੱਲੇ ਅਸੀਂ ਜੀ ਰਹੇ ਹਾਂ ਭਾਵੇਂ ਅਰਬਾਂ ਖਰਬਾਂ ਦੀ ਸਾਲ ਉਮਰ ਹੈ ਲੇਕਿਨ ਉਮਰ ਹੈ ਹਰ ਚੀਜ਼ ਵੱਧਦੀ ਹੈ ਘਟਦੀ ਹੈ ਮਿਟਦੀ ਹੈ ਇੱਕ ਸੂਰਜ ਜੈਸਾ ਦੂਸਰਾ ਸੂਰਜ ਨਹੀਂ ਹੈ ਇੱਕ ਚੰ드ਰਮਾ ਜੈਸਾ ਦੂਸਰਾ ਚੰ드ਰਮਾ ਨਹੀਂ ਹੈ ਇੱਕ ਮਨੁੱਖ ਜੈਸਾ ਦੂਸਰਾ ਮਨੁੱਖ ਨਹੀਂ ਹੈ ਇੱਕ ਦਰਖਤ ਜੈਸਾ ਦੂਸਰਾ ਦਰਖਤ ਨਹੀਂ ਹੈ ਇੱਕ ਨਦੀ ਜੈਸੀ ਦੂਸਰੀ ਨਦੀ ਨਹੀਂ ਹੈ ਪਰਮਾਤਮਾ ਰਿਪੀਟ ਨਹੀਂ ਕਰਦਾ ਪੁਨਰੁਕਤੀ ਨਹੀਂ ਕਰਦਾ ਦੁਹਰਾਉਂਦਾ ਨਹੀਂ ਹੈ ਔਰ ਜਿਸ ਦਿਨ ਪ੍ਰਮਾਤਮਾ ਦੌਰਾਨ ਲਗ ਪਵੇ ਤੋ ਸਮਝ ਲੈਣਾ ਪ੍ਰਮਾਤਮਾ ਵੀ ਮੁੱਕ ਗਿਆ ਹੈ। ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾ ਉਹ ਤੇ ਨਿਤ ਨਵਾਂ ਹੈ ਉਸ ਤੋਂ ਜੋ ਕੁਝ ਵੀ ਆਂਦਾ ਹੈ ਨਿਤ ਨਵਾਂ ਹੀ ਆਉਂਦਾ ਹੈ ਬਹੁਤ ਲੰਬੇ ਚੋੜੇ ਪਸਾਰੇ ਨੂੰ ਨਾ ਲਈਏ ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ ਨਵੀਂ ਆਵਾਜ਼ ਲੈ ਕੇ ਨਵਾਂ ਰੂਪ ਲੈ ਕੇ ਨਵੇਂ ਨੈਣ ਨਕਸ਼ ਲੈ ਕੇ ਨਵੀਂ ਅੰਗੂਠੇ ਦੀ ਛਾਪ ਲੈ ਕੇ ਨਵੀਂ ਉਂਗਲੀਆਂ ਦੀ ਛਾਪ ਲੈ ਕੇ ਪਰ ਬੱਚਾ ਅਲੱਗ ਹੈ ਇੱਕ ਜੈਸਾ ਦੂਸਰਾ ਨਹੀਂ ਹੈ ਮੇਰੇ ਕਰਤੇ ਇੱਕ ਖੇਲ ਰਚਾਇਆ ਕੋਈ ਨਾ ਕਿਸ ਹੀ ਜਿਹਾ ਉਪਾਇਆ ਸਭ ਕੁਝ ਅਨੇਕ ਹੈ ਵਖ ਵਖ ਹੈ ਪਰ ਇਸ ਸਾਰੀ ਅਨੇਕਤਾ ਦੇ ਚ ਰਮਿਆ ਹੋਇਆ ਇੱਕ ਹੈ ਇੱਕ ਹੈ